ਜਿਹੜੇ ਚੁਪਹਿਰੇ ਦੀ ਵਿਰੋਧਤਾ ਕਰਦੇ ਨੇ, ਉਹ ਤਾਂ ਪੁੰਨਿਆ, ਮੱਸਿਆ, ਸੰਗਰਾਂਦਾਂ ਦੀ ਵੀ ਕਰਦੇ ਨੇ। ਸਾਡੇ ਪੰਥ ਵਿੱਚ ਹੋਰ ਤਾਂ ਗੱਲ ਰਹੀ ਕੋਈ ਨਹੀਂ। ਅਸੀਂ ਹਰੇਕ ਗੱਲ ਤੇ ਟੀਕਾ ਟਿੱਪਣੀ ਕਰਨੀ ਆ। ਕੋਈ ਸਰਕਾਰ ਨੇ ਐਸੇ ਬੰਦੇ ਹੀ ਛੱਡੇ ਨੇ ਜਿਹੜੇ ਰੋਜ਼ ਹੀ ਸਵੇਰੇ ਉੱਠਦੇ ਕੋਈ ਨਾ ਕੋਈ ਪੰਥ ਵਿਰੁੱਧ, ਉਹਨਾਂ ਨੇ ਮਰਿਆਦਾ ਦੇ ਵਿਰੁੱਧ, ਕਿਸੇ ਸੰਤ ਮਹਾਂਪੁਰਖ ਦੇ ਵਿਰੁੱਧ, ਕਿਸੇ ਹੋਰ ਦੇ ਵਿਰੁੱਧ ਉਹਨਾਂ ਨੇ ਜ਼ਹਿਰ ਉਗਲਛਣੇ ਉਗਲਛਣਾ। ਪਿੱਛੋਂ ਉਹਨਾਂ ਨੂੰ ਪੈਸੇ ਮਿਲਦੇ ਨੇ ਇਹਨਾਂ ਚੀਜ਼ਾਂ ਦੇ। ਜੇ ਬਾਬਾ ਦੀਪ ਸਿੰਘ ਦੇ ਨਾਂ ਤੇ, ਚੁਪਹਿਰੇ ਦੇ ਨਾਂ ਤੇ ਜੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਜਾਵੇ, ਜੇ ਕੋਈ ਹੋਰ ਨਿਤਨੇਮ ਜਾਂ ਜੋੜਿਆਂ ਦੀ ਸੇਵਾ ਕਰਨ ਲੱਗ ਜਾਵੇ, ਉਹ ਗੁਰਮਤਿ ਮਰਿਆਦਾ ਨਾਲ ਜੁੜ ਜਾਵੇ, ਉਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਜੁੜ ਜਾਵੇ, ਤੇ ਸਾਡਾ ਢਿੱਡ ਪੀੜ ਹੁੰਦਾ? ਅਸੀਂ ਜੋੜਨਾ ਤਾਂ ਸਗੋਂ ਚੰਗੀ ਗੱਲ ਸੀ। ਮੇਰੇ ਖਿਆਲ ਇਹਦੇ ਨਾਲ ਕੋਈ ਪੰਥ ਦਾ ਨੁਕਸਾਨ ਹੈ? ਸਿਵਾਏ ਵਿਹਲੜਪੁਣੇ ਤੋਂ, ਐਵੇਂ ਟੀਕਾ ਟਿੱਪਣੀ ਕਰਨ ਤੋਂ ਸਿਵਾਏ ਕੋਈ ਗੱਲ ਇਹਦੇ 'ਚ ਹੈ? ਇਸੇ ਗੱਲ ਨੇ ਤਾਂ ਸਾਡੀ ਕੌਮ ਦਾ ਬੇੜਾ ਗਰਕ ਕੀਤਾ ਪਿਆ। ਐਵੇਂ ਹਰ ਗੱਲ ਦਾ ਹੀ ਵਿਰੋਧਤਾ, ਹਰ ਗੱਲ ਦੀ ਵਿਰੋਧਤਾ ਕਰੀ ਕਰੀ ਜਾਣੀ ਹੈ।
ਕੁਝ ਲੋਕ ਚੁਪਹਿਰੇ ਵਿੱਚ ਕਾਫੀ ਕਿੰਤੂ ਪਰੰਤੂ ਕਰ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਵੇਖੋ, ਬਾਣੀ ਪੜ੍ਹਨ ਵਾਸਤੇ ਕੋਈ ਖਾਸ ਦਿਨ ਨਿਯਤ ਕਰ ਲੈਣਾ ਪਰਿਵਾਰ ਨੂੰ ਜੋੜਨ ਵਾਸਤੇ। ਜਿਹੜੇ ਚੁਪਹਿਰੇ ਦੀ ਵਿਰੋਧਤਾ ਕਰਦੇ ਨੇ, ਉਹ ਤਾਂ ਪੁੰਨਿਆ, ਮੱਸਿਆ, ਸੰਗਰਾਂਦਾਂ ਦੀ ਵੀ ਕਰਦੇ ਨੇ। ਸਾਡੇ ਪੰਥ ਵਿੱਚ ਹੋਰ ਤਾਂ ਗੱਲ ਰਹੀ ਕੋਈ ਨਹੀਂ। ਅਸੀਂ ਹਰੇਕ ਗੱਲ ਤੇ ਟੀਕਾ ਟਿੱਪਣੀ ਕਰਨੀ ਆ। ਕੋਈ ਸਰਕਾਰ ਨੇ ਐਸੇ ਬੰਦੇ ਹੀ ਛੱਡੇ ਨੇ ਜਿਹੜੇ ਰੋਜ਼ ਹੀ ਸਵੇਰੇ ਉੱਠਦੇ ਕੋਈ ਨਾ ਕੋਈ ਪੰਥ ਵਿਰੁੱਧ, ਉਹਨਾਂ ਨੇ ਮਰਿਆਦਾ ਦੇ ਵਿਰੁੱਧ, ਕਿਸੇ ਸੰਤ ਮਹਾਂਪੁਰਖ ਦੇ ਵਿਰੁੱਧ, ਕਿਸੇ ਹੋਰ ਦੇ ਵਿਰੁੱਧ ਉਹਨਾਂ ਨੇ ਜ਼ਹਿਰ ਉਗਲਛਣੇ ਉਗਲਛਣਾ। ਪਿੱਛੋਂ ਉਹਨਾਂ ਨੂੰ ਪੈਸੇ ਮਿਲਦੇ ਨੇ ਇਹਨਾਂ ਚੀਜ਼ਾਂ ਦੇ। ਤੇ ਹੁਣ ਵੇਖੋ, ਕਦੇ ਕਦੇ ਸੰਗਰਾਂਦ, ਗੁਰੂ ਸਾਹਿਬ ਨੇ ਸਾਡੇ ਸਿੱਖਾਂ ਨੂੰ ਧਰਮ ਦੀ ਮਰਿਆਦਾ, ਸਾਡੀ ਬਾਕੀ ਕੌਮਾਂ ਨਾਲ ਵੱਖਰਾ ਇਹ ਖਾਲਸਾ ਪੰਥ ਪੈਦਾ ਕੀਤਾ, ਤੇ ਇਹ ਸਿੱਖ ਸਾਡੇ ਭਟਕਦੇ ਨਾ ਫਿਰਨ। ਸੰਗਰਾਂਦ ਵਾਲੇ ਦਿਨ ਇਹ ਗੁਰੂ ਘਰ ਆ ਕੇ ਜੁੜਨਗੇ, ਗੁਰੂ ਦਾ ਉਪਦੇਸ਼ ਸੁਣਨਗੇ ਤੇ ਗੁਰੂ ਦਾ ਬਚਨ ਮੰਨਣਗੇ। ਇਹ ਜੋੜਨ ਦਾ ਇੱਕ ਤਰੀਕਾ ਸੀ। ਹੁਣ ਐਤਵਾਰ ਨੂੰ ਛੁੱਟੀ ਹੁੰਦੀ ਆ, ਵਿਦੇਸ਼ਾਂ ਵਿੱਚ ਵਿਸ਼ੇਸ਼ ਤੌਰ ਤੇ ਸਿੱਖ ਗੁਰਦੁਆਰਾ ਸਾਹਿਬ ਆਉਂਦੇ ਨੇ, ਉੱਥੇ ਦੀਵਾਨ ਸੁਣਦੇ ਨੇ, ਲੰਗਰਾਂ 'ਚ ਸੇਵਾ ਕਰਦੇ ਨੇ, ਗੁਰਬਾਣੀ ਦੇ ਪਾਠਾਂ ਦੇ ਭੋਗ ਪੈਂਦੇ ਨੇ। ਜੇ ਬਾਬਾ ਦੀਪ ਸਿੰਘ ਦੇ ਨਾਂ ਤੇ, ਚੁਪਹਿਰੇ ਦੇ ਨਾਂ ਤੇ ਜੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਜਾਵੇ, ਜੇ ਕੋਈ ਹੋਰ ਨਿਤਨੇਮ ਜਾਂ ਜੋੜਿਆਂ ਦੀ ਸੇਵਾ ਕਰਨ ਲੱਗ ਜਾਵੇ, ਉਹ ਗੁਰਮਤਿ ਮਰਿਆਦਾ ਨਾਲ ਜੁੜ ਜਾਵੇ, ਉਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਜੁੜ ਜਾਵੇ, ਤੇ ਸਾਡਾ ਢਿੱਡ ਪੀੜ ਹੁੰਦਾ? ਅਸੀਂ ਜੋੜਨਾ ਤਾਂ ਸਗੋਂ ਚੰਗੀ ਗੱਲ ਸੀ। ਜੇ ਉਹ ਜੁੜਦਾ ਹੈ ਹਫ਼ਤੇ ਦੇ ਹਫ਼ਤੇ, ਅਗਲੇ ਦੀ ਇੱਛਾ ਬਣੀ ਰਹਿੰਦੀ ਆ, ਮੈਂ ਆਇਆ ਅਗਲੇ ਐਤਵਾਰ ਮੈਂ ਗੁਆਂਢੀ ਨੂੰ ਵੀ ਆਖਾਂਗਾ, ਚੱਲ ਭਾਈ ਚੱਲੀਏ ਉੱਥੇ, ਚੱਲ ਕੇ ਨਿਤਨੇਮ ਕਰਾਂਗੇ, ਅਰਦਾਸ ਗੁਰੂ ਸਾਹਿਬ ਦੇ ਅੱਗੇ ਕਰਾਂਗੇ। ਮੇਰੇ ਖਿਆਲ ਇਹਦੇ ਨਾਲ ਕੋਈ ਪੰਥ ਦਾ ਨੁਕਸਾਨ ਹੈ? ਸਿਵਾਏ ਵਿਹਲੜਪੁਣੇ ਤੋਂ, ਐਵੇਂ ਟੀਕਾ ਟਿੱਪਣੀ ਕਰਨ ਤੋਂ ਸਿਵਾਏ ਕੋਈ ਗੱਲ ਇਹਦੇ 'ਚ ਹੈ? ਐਵੇਂ ਇਹ ਫਾਲਤੂ ਗੱਲ ਹੈ। ਇਹ ਤਾਂ ਉਹ ਲੋਕ ਕਰਦੇ ਜਿਹੜੇ ਕਹਿੰਦੇ ਸਰੋਵਰ 'ਚ ਇਸ਼ਨਾਨ ਕਰਨ ਦੀ ਕੀ ਲੋੜ ਆ ਜੀ, ਆਹ ਕਰਨ ਦੀ ਕੀ ਲੋੜ ਆ, ਬਹੁਤੇ ਨਿਤਨੇਮ ਪਾਠ ਕਰਨ ਦੀ ਕੀ ਲੋੜ ਆ। ਇਸੇ ਗੱਲ ਨੇ ਤਾਂ ਸਾਡੀ ਕੌਮ ਦਾ ਬੇੜਾ ਗਰਕ ਕੀਤਾ ਪਿਆ। ਐਵੇਂ ਹਰ ਗੱਲ ਦਾ ਹੀ ਵਿਰੋਧਤਾ, ਹਰ ਗੱਲ ਦੀ ਵਿਰੋਧਤਾ ਕਰੀ ਕਰੀ ਜਾਣੀ ਹੈ।
ਸਰ, ਕੁਝ ਲੋਕ ਚੁਪਹਿਰੇ ਵਿੱਚ ਕਾਫੀ ਕਿੰਤੂ ਪਰੰਤੂ ਕਰ ਰਹੇ ਹੈ, ਇਹਦੇ ਬਾਰੇ ਕੀ ਕਹਿਣਾ?
ਵੇਖੋ, ਬਾਣੀ ਪੜ੍ਹਨ ਵਾਸਤੇ ਕੋਈ ਖਾਸ ਦਿਨ ਨਿਯਤ ਕਰ ਲੈਣਾ, ਪਰਿਵਾਰ ਨੂੰ ਜੋੜਨ ਵਾਸਤੇ। ਜਿਹੜੇ ਚੁਪਹਿਰੇ ਦੀ ਵਿਰੋਧਤਾ ਕਰਦੇ ਨੇ ਉਹ ਤਾਂ ਪੁੰਨਿਆ, ਮੱਸਿਆ, ਸੰਗਰਾਂਦਾਂ ਦੀ ਵੀ ਕਰਦੇ ਨੇ। ਸਾਡੇ ਪੰਥ ਵਿੱਚ ਹੋਰ ਤਾਂ ਗੱਲ ਰਹੀ ਕੋਈ ਨਹੀਂ। ਅਸੀਂ ਹਰੇਕ ਗੱਲ ਤੇ ਟੀਕਾ ਟਿੱਪਣੀ ਕਰਨੀ ਆ। ਕੋਈ ਸਰਕਾਰ ਨੇ ਐਸੇ ਬੰਦੇ ਹੀ ਛੱਡੇ ਨੇ ਜਿਹੜੇ ਰੋਜ਼ ਹੀ ਸਵੇਰੇ ਉੱਠਦੇ ਕੋਈ ਨਾ ਕੋਈ ਪੰਥ ਵਿਰੁੱਧ, ਉਹਨਾਂ ਨੇ ਮਰਿਆਦਾ ਦੇ ਵਿਰੁੱਧ, ਕਿਸੇ ਸੰਤ ਮਹਾਂਪੁਰਖ ਦੇ ਵਿਰੁੱਧ, ਕਿਸੇ ਹੋਰ ਦੇ ਵਿਰੁੱਧ, ਉਹਨਾਂ ਨੇ ਜ਼ਹਿਰ ਗਲਛਣੇ ਗਲਛਣਾ, ਪਿੱਛੋਂ ਉਹਨਾਂ ਨੂੰ ਪੈਸੇ ਮਿਲਦੇ ਨੇ ਇਹਨਾਂ ਚੀਜ਼ਾਂ ਦੇ। ਤੇ ਹੁਣ ਵੇਖੋ ਕਦੇ ਕਦੇ ਸੰਗਰਾਂਦ, ਗੁਰੂ ਸਾਹਿਬ ਨੇ ਸਾਡੇ ਸਿੱਖਾਂ ਨੂੰ ਧਰਮ ਦੀ ਮਰਿਆਦਾ, ਸਾਡੀ ਬਾਕੀ ਕੌਮਾਂ ਨਾਲ ਵੱਖਰਾ ਇਹ ਖਾਲਸਾ ਪੰਥ ਪੈਦਾ ਕੀਤਾ, ਤੇ ਇਹ ਸਿੱਖ ਸਾਡੇ ਭਟਕਦੇ ਨਾ ਫਿਰਨ। ਸੰਗਰਾਂਦ ਵਾਲੇ ਦਿਨ ਇਹ ਗੁਰੂ ਘਰ ਆ ਕੇ ਜੁੜਨਗੇ, ਗੁਰੂ ਦਾ ਉਪਦੇਸ਼ ਸੁਣਨਗੇ ਤੇ ਗੁਰੂ ਦਾ ਬਚਨ ਮੰਨਣਗੇ। ਇਹ ਜੋੜਨ ਦਾ ਇੱਕ ਤਰੀਕਾ ਸੀ। ਹੁਣ ਐਤਵਾਰ ਨੂੰ ਛੁੱਟੀ ਹੁੰਦੀ ਆ, ਵਿਦੇਸ਼ਾਂ ਵਿੱਚ ਵਿਸ਼ੇਸ਼ ਤੌਰ ਤੇ ਸਿੱਖ ਗੁਰਦੁਆਰਾ ਸਾਹਿਬ ਆਉਂਦੇ ਨੇ, ਉੱਥੇ ਦੀਵਾਨ ਸੁਣਦੇ ਨੇ, ਲੰਗਰਾਂ 'ਚ ਸੇਵਾ ਕਰਦੇ ਨੇ, ਗੁਰਬਾਣੀ ਦੇ ਪਾਠਾਂ ਦੇ ਭੋਗ ਪੈਂਦੇ ਨੇ। ਜੇ ਬਾਬਾ ਦੀਪ ਸਿੰਘ ਦੇ ਨਾਂ ਤੇ, ਚੁਪਹਿਰੇ ਦੇ ਨਾਂ ਤੇ ਜੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਜਾਵੇ, ਜੇ ਕੋਈ ਹੋਰ ਨਿਤਨੇਮ ਜਾਂ ਜੋੜਿਆਂ ਦੀ ਸੇਵਾ ਕਰਨ ਲੱਗ ਜਾਵੇ, ਉਹ ਗੁਰਮਤਿ ਮਰਿਆਦਾ ਨਾਲ ਜੁੜ ਜਾਵੇ, ਉਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਜੁੜ ਜਾਵੇ, ਤੇ ਸਾਡਾ ਢਿੱਡ ਪੀੜ ਹੁੰਦਾ। ਅਸੀਂ ਜੋੜਨਾ ਤਾਂ ਸਗੋਂ ਚੰਗੀ ਗੱਲ ਸੀ। ਜੇ ਉਹ ਜੁੜਦਾ ਹੈ ਹਫ਼ਤੇ ਦੇ ਹਫ਼ਤੇ, ਅਗਲੇ ਦੀ ਇੱਛਾ ਬਣੀ ਰਹਿੰਦੀ ਆ, ਮੈਂ ਆਇਆ ਅਗਲੇ ਐਤਵਾਰ ਮੈਂ ਗੁਆਂਢੀ ਨੂੰ ਵੀ ਆਖਾਂਗਾ ਚੱਲ ਭਾਈ ਚੱਲੀਏ ਉੱਥੇ, ਚੱਲ ਕੇ ਨਿਤਨੇਮ ਕਰਾਂਗੇ, ਅਰਦਾਸ ਗੁਰੂ ਸਾਹਿਬ ਦੇ ਅੱਗੇ ਕਰਾਂਗੇ। ਮੇਰੇ ਖਿਆਲ ਇਹਦੇ ਨਾਲ ਕੋਈ ਪੰਥ ਦਾ ਨੁਕਸਾਨ ਹੈ? ਸਿਵਾਏ ਵਿਹਲੜ ਪੁਣੇ ਤੋਂ, ਐਵੇਂ ਟੀਕਾ ਟਿੱਪਣੀ ਕਰਨ ਤੋਂ ਸਿਵਾਏ ਕੋਈ ਗੱਲ ਇਹਦੇ 'ਚ ਹੈ? ਐਵੇਂ ਇਹ ਫਾਲਤੂ ਗੱਲ ਹੈ। ਇਹ ਤਾਂ ਉਹ ਲੋਕ ਕਰਦੇ ਜਿਹੜੇ ਕਹਿੰਦੇ ਸਰੋਵਰ 'ਚ ਇਸ਼ਨਾਨ ਕਰਨ ਦੀ ਕੀ ਲੋੜ ਆ ਜੀ, ਆਹ ਕਰਨ ਦੀ ਕੀ ਲੋੜ ਆ, ਬਹੁਤੇ ਨਿਤਨੇਮ ਪਾਠ ਕਰਨ ਦੀ ਕੀ ਲੋੜ ਆ। ਇਸੇ ਗੱਲ ਨੇ ਤਾਂ ਸਾਡੀ ਕੌਮ ਦਾ ਬੇੜਾ ਗਰਕ ਕੀਤਾ ਪਿਆ। ਐਵੇਂ ਹਰ ਗੱਲ ਦਾ ਹੀ ਵਿਰੋਧਤਾ, ਹਰ ਗੱਲ ਦੀ ਵਿਰੋਧਤਾ ਕਰੀ ਕਰੀ ਜਾਣੀ ਹੈ।